ਸਤਿ ਸ੍ਰੀ ਅਕਾਲ ਮਨਜੀਤ ਸਿੰਘ।
ਸਤਿ ਸ੍ਰੀ ਅਕਾਲ।
ਕੀ ਬਣਾ ਰਹੇ ਹੋ ਬਾਈ?
ਕੁਛ ਨਹੀਂ, ਆ ਤੇਰੇ ਸਾਹਮਣੇ ਆ ਕੀ ਆ?
ਇਹ ਡਲਾ ਹੈ।
ਕਿੱਧਰ ਨੂੰ ਜਾਂਦਾ ਹੁੰਦਾ ਜੇ ਸਿੱਟ ਗਏ ਆਪਾਂ?
ਮਤਲਬ ਕਿ ਮਰਜ਼ੀ ਹਿੱਟ ਲਾ ਗਾਹਾਂ ਨੂੰ।
ਆਏ ਨੂੰ ਸਿੱਟ ਗਏ, ਐ ਨੂੰ ਜਾਊਗਾ ਹਨਾ।
ਹਾਂ ਹਾਂ, ਕੀ ਕਰੇਗਾ ਫਿਰ?
ਹਾਂ, ਮੈਂ ਹੋਰ ਧਰ ਕੇ ਆਉਣਾ, ਧਰ ਕੇ ਆਉਣਾ।
ਅੱਛੇ ਧੱਕੇ ਨਾਲ।
ਹਾਂ, ਕਿੱਧਰ ਨੂੰ ਜਾਊਗਾ ਤੇ ਮੈਂ ਧਰਿਆ
ਹਾਂ, ਉਹਨੇ ਕਿੱਧਰ ਜਾਣਾ, ਕਿਸੇ ਪਾਸੇ ਜਾਂਦੇ ਨਹੀਂ।
ਸਿੱਟ ਗਿਆ ਤਾਂ ਪਰੇ ਨੂੰ ਜਾਊਗਾ।
ਹਾਂ,
ਵਾਪਸ ਮੰਗਾਵਾਂ, ਉੱਥੇ ਧਰ ਕੇ ਆਉਂਗਾ, ਪਰੇ ਨੂੰ ਨਹੀਂ ਜਾਂਦਾ, ਆਏ ਨੂੰ ਆਊ ਮੇਰੇ ਕਿੰਨੀ ਨੂੰ।
ਅੱਛਾ, ਛੱਡ ਦੇਗਾ ਬਸ ਡਲਾ।
ਹਾਂ ਹਾਂ, ਉੱਥੇ ਧਰ ਕੇ ਆਵਾਂ,
ਅੱਛਾ ਯਾਰ, ਦਿਖਾ ਯਾਰ। ਤੇਰੇ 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 ਸਾਹਮਣੇ ਧਰ ਕੇ ਉਹ ਦੇਖੋ ਬਾਈ।
ਆ ਤੇਰੇ ਕੋਲ ਸਾਹਮਣੇ ਆਉਣਾ।
ਹੂੰ ਹੂੰ ਤਵਾ ਸਾਹਮਣੇ। ਠੀਕ ਹੈ, ਹੁਣ ਵਾਪਸ ਆ ਜਾ, ਵਾਪਸ ਆ ਜਾ। ਇਹ ਆਇਆ ਵਾਪਸ ਬਸ।
ਠੀਕ ਆ,
ਠੀਕ ਹੈ ਜੀ। ਵਾਹ ਬਈ ਬਾਈ ਮਨਦੀਪ ਸਿੰਘ, ਇਹ ਕਿਵੇਂ ਸਿੱਖਿਆ ਓਏ?
ਆ ਗਿਆ ਕਿ ਨਹੀਂ ਆਇਆ?
ਕਮਾਲ ਕਰਤੀ ਯਾਰ, ਵਾਪਸ ਡਲਾ ਹੱਥ ਚ ਆ ਗਿਆ ਨਾ ਓਏ।
ਦੱਸਿਆ ਤਾਂ ਦੱਸਿਆ ਸੀ ਮੈਂ, ਇਹ ਸਿੱਖੇ ਸੀਗੇ ਯਾਰ ਜੀ।
ਇਹ ਟ੍ਰਿਕ ਕਿੱਥੇ ਸਿੱਖਿਆ ਹੈ? ਬਾਹਰੋਂ ਕੀ ਟਰੱਕ ਚਲਾਉਂਦਾ ਰਿਹਾ ਉਦੋਂ ਸਿੱਖਿਆ ਉੱਥੇ।
ਹੂੰ, ਆਹ ਸਿੱਖਿਆ ਮੈਂ ਇਰਾਕ ਸੀ।
ਕਿਹੜੇ ਦੇਸ਼ 'ਚ? ਅੱਛਾ, ਉਹਦੇ ਉੱਥੇ ਸਿਖਾਇਆ ਸੀ। ਕਮਾਲ ਦੀ ਗੱਲ ਹੈ, ਡਲਾ ਵਾਪਸ ਆਉਣਾ ਯਾਰ। ਹੈ ਕੋਈ ਕੋਈ ਰੱਸੀ ਰੁੱਸੀ ਵੀ ਨਹੀਂ ਬੰਨੀ ਸੀ ਆਪਾਂ ਸਾਰੇ ਸਾਹਮਣੇ।
ਬੜਾ ਮੱਥਾ ਮਾਰਿਆ ਬਾਈ ਪਹਿਲਾਂ, ਬੜਾ ਮੱਥਾ ਮਾਰਿਆ ਫੇਰ ਸਿੱਖਿਆ।
ਅੱਛਾ, ਸਿੱਖਣ ਤੇ ਕੰਮ ਲੱਗਦਾ ਲੱਗਦਾ।
ਬੜਾ ਮੱਥਾ ਤੇ
ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਹੋਰ ਵੀਡੀਓ ਦਿਖਾਉਣਾ ਦੁਬਾਰਾ।
ਹੋਰ ਦਿਖਾਵਾਂ ਵੀਡੀਓ ਤੁਹਾਨੂੰ।
ਹਾਂ, ਹੁਣ ਬਾਈ ਦੇਖੀ ਕਿ ਦੇਖਾਂ ਕਿੰਨੇ ਕੋਠੇ ਚੜਾਵਾਂਗੇ, ਕਿ ਕੋਠੇ ਤੇ ਤਾਂ ਡਰ ਖਿੱਚਦਾ ਥੱਲੋਂ।
ਜਿਵੇਂ ਮਰਜ਼ੀ ਕਰ ਲਈ ਯਾਰ, ਉਵੇਂ ਕਰ ਦਾਂਗੇ, ਜਿਵੇਂ ਮਰਜ਼ੀ ਕਰ ਲਈ।
ਅੱਛਾ ਜੀ, ਉੱਥੇ ਥੱਲੋਂ ਵੀ ਕੋਠੇ ਚੜ੍ਹ ਕੇ
ਕੋਠੇ ਚੜ੍ਹ ਕੇ ਵੀ ਉਹ ਕਰ ਦਾਂਗੇ ਬਸ, ਜਿਵੇਂ ਆਖਿਆ ਉਵੇਂ ਕਰ ਦਾਂਗੇ ਯਾਰ, ਜਿਵੇਂ ਆਖਿਆ ਤੂੰ।
ਥੱਲੋਂ ਖਿੱਚ ਲੇਗਾ ਡਰ। ਠੀਕ ਠੀਕ ਹੈ।